सबसे प्यारा मेरा पापा, मेरा पापा।
ਟੰਗੇ ਗਏ, ਟੰਗੇ ਗਏ। ਲੈ ਵੀ ਦਾਸ ਹੁਣੀ ਅੱਜ ਆਹ ਵਾਲਾ ਕੋਟ ਪੈਂਟ ਪਾਉਣਗੇ ਵੀ, ਠੀਕ ਆ ਜੀ, ਤੇ ਨਾਲ ਦਾਸ ਹੁਣੀ ਬੰਨ੍ਹਣਗੇ ਆਹ ਵਾਲੀ ਪੱਗ। ਚਲੋ ਜੀ, ਕਹੋ ਮੈਂ ਘੁੱਲੇ ਚੱਲਿਆ। ਬਾਏ ਕਰ ਦੇ ਮੰਮਾ ਨੂੰ। ਚਲੋ ਚੱਲੀਏ। ਦਾਸ ਹੁਣੀ ਹੋ ਗਏ ਨੇ ਤਿਆਰ ਤੇ ਹੁਣ ਪਹਿਲਾਂ ਆਪਾਂ ਹਰਗੁਣ ਨੂੰ ਸਕੂਲ ਛੱਡ ਆਵਾਂਗੇ, ਉਸ ਤੋਂ ਬਾਅਦ ਮੈਂ ਜਾਵਾਂ ਅੱਗੇ। ਚਲੋ ਚਲੋ, ਬਾਹਰ ਬਾਹਰ, ਭੱਜ ਕੇ ਭੱਜ ਕੇ। ਚਲੋ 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 ਜੀ। ਘਰੋਂ ਚੱਲ ਪਏ ਆਂ। ਪਹਿਲਾਂ ਇਹਨੂੰ ਹੁਣ ਮੈਂ ਸਕੂਲ ਤਾਰ ਦਾਂਗਾ ਤੇ ਇੱਕ ਕੋਟ ਅਜੇ ਪ੍ਰੈਸ ਕਰਾਉਣਾ ਥੋੜ੍ਹਾ ਜਿਹਾ, ਇੱਥੋਂ ਬਾਹਰੋਂ ਕਰਵਾ ਲੈਣਾ, ਕਿਉਂਕਿ ਆਪਣੇ ਘਰੇ ਯਾਰ ਪ੍ਰੈਸ ਸੜ ਗਈ ਐ, ਉਹ ਕੰਮ ਖਰਾਬ ਹੋ ਗਿਆ ਉਹਦਾ। सबसे प्यारा कौन? कौन है सबसे प्यारा?
ਪਾਪਾ।
ਬੜਾ ਸੋਹਣਾ ਬੋਲਣੀ, ਜਦੋਂ ਕੈਮਰਾ ਚੱਲ ਗਿਆ ਤਾਂ ਚੁੱਪ ਕਰ ਗਈ ਨਾਲ ਹੀ। ਕਹਿੰਦੀ, "सबसे प्यारा कौन है? ਪਾਪਾ, ਮੇਰੇ ਪਾਪਾ।" ਕਿੱਦਾਂ?
ने पूछा यार, सबसे प्यारा मेरा ਪਾਪਾ, ਮੇਰਾ ਪਾਪਾ।
<laughs> ਮੇਰਾ ਪੋਤੀ ਏ। ਕੋਟ ਰਸਤੇ 'ਚ ਦੇ ਦਿੱਤਾ ਪ੍ਰੈਸ ਕਰਨ ਵਾਸਤੇ। ਬੈਗ ਪਾ ਕੇ ਜਾਣਾ। ਮੈਂ ਕਿਹਾ ਚੱਲ ਠੀਕ ਹੈ, ਚੱਲ ਹੁਣ, ਚੱਲ ਪਿੱਠੂ ਬੰਨ੍ਹਦਾ ਲਿਖਣਾ ਭਾਈ ਹੁਣ। ਦਿਖਾਈ, ਦਿਖਾਈ, ਇੱਕ ਨੂੰ ਦਿਖਾਈ, ਇੱਧਰ ਦਿਖਾਈ। ਓਏ ਓਏ। ਪਹੁੰਚ ਗਏ ਆ ਵਿਆਹ ਵਾਲਿਆਂ ਦੇ ਘਰੇ। ਵੱਜ ਰਹੇ ਨੇ ਸਾਜ਼ ਵਾਜ, ਟੰਗਿਆ ਗਿਆ ਜੀ। ਭਾਜੀ ਬੜੀਆਂ ਟਿੱਚਰਾਂ ਕਰਦੇ ਸੀ, ਕਰ ਦਿਓ ਕੋਈ ਟਿੱਚਰ। ਬੜੇ ਮਖੌਲ ਕਰਦੇ ਸੀ।
ਕਰਾ ਲਈਏ ਵਿਆਹ? ਹਾਂ। ਵਿਆਹ ਕਰਾਉਣ ਚੱਲਾ ਮੈਂ।
ਆਏ ਹਾਂ, ਕਰਾਉਣਾ ਪੈਣਾ ਵੀਰ। ਪਾ ਦੋ, ਪਾ ਦੋ, ਪਾ ਦੋ ਭਾਈ, ਚੱਲਣ ਦੋ ਕੰਮ। ਆ ਮਹਾਰਾਜਿਆਂ ਵਾਲੀ ਬਸ ਅੱਜ ਦੀ ਦਿਹਾੜੀ ਫੀਲਿੰਗ ਆ, ਕੱਲ੍ਹ ਤੋਂ ਮੁੜ ਕੇ ਭਾਂਡੇ ਮਾਂਜਣੇ ਆ। ਹੈਂ, ਆਪਣੇ ਮੇਰੀ ਕਿਸਮਤ। ਇੱਥੇ, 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 ਇੱਥੇ।
ਦੇ ਠਾਂ ਕਰਦੀ ਜੁੱਤੀਆਂ, ਜੁੱਤੀ ਲੁਕਾਤੀ ਆਪਾਂ ਵਿੱਕੀ ਦੀ, ਕਿਉਂਕਿ ਨਹੀਂ ਤੇ ਮਾਇਆ ਦੇਣੀ ਮੈਂ ਸਾਡੀ ਨੀ। ਹਾਂ, ਗੱਡੀ ਨਹੀਂ ਖੋਲ੍ਹਣੀ ਆਉਂਦੀ ਹੁਣ ਤੁਹਾਨੂੰ, ਹੈਂ? ਵਿੱਕੀ ਦੀਆਂ ਸਾਲੀਆਂ ਕਲਪਣ ਡਈਆਂ ਜੁੱਤੀ ਵਾਸਤੇ ਵੇ ਸਹੀ। ਸਾਡਾ ਵੀ ਭਰਾ ਆ। ਗੱਡੀ ਤੇ ਖੁੱਲ੍ਹੀ ਆ।
ਗੱਡੀ ਖੁੱਲ੍ਹੀ ਆ।
ਗੱਡੀ ਖੁੱਲ੍ਹੀ ਆ।
ਨਹੀਂ, ਨਹੀਂ, ਖੁੱਲ੍ਹੀ ਆ। ਆਹ ਵੇਖੋ, ਨਹੀਂ, ਨਹੀਂ, ਖੁੱਲ੍ਹੀ ਆ।
ਖੁੱਲ੍ਹੀ, ਖੁੱਲ੍ਹੀ ਆ।
ਪਰਾਂ ਹੱਥ ਪਰਾਂ ਕਰੋ।
ਵੇਖੋ, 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 ਖੁੱਲ੍ਹੀ।
ਖੋਲ ਕੇ।
ਖੋਲੋ, ਵੇਖੋ, ਵੇਖ ਲਓ, ਆਓ ਵੇਖ ਲਓ, ਆਓ ਵੇਖ ਲਓ। ਭਾਈ ਨੇ ਦੋ ਵਾਰੀ ਖਿੱਚਿਆ ਨਾ ਹੈਂਡਲ, ਦੋ ਵਾਰੀ ਹੈਂਡਲ ਖਿੱਚ ਕੇ ਨਾ ਫਿਰ ਖੁੱਲ੍ਹਦੀ ਆ ਉਹ। ਇਹਨੂੰ ਪਤਾ ਨਹੀਂ ਲੱਗਣ ਡਿਆ। ਚਲੋ, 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 ਕੋਈ ਨਾ, ਕੋਈ ਨਾ। ਇਹ ਹਿਸਾਬ ਲਾ ਲਾ, ਤੇਰੇ ਨਾਲ ਭੈਣ ਵਾਲਾ ਰਿਸ਼ਤਾ ਆਇਆ ਤੇ ਤਾਂ ਕਰਕੇ ਤੈਨੂੰ ਜੁੱਤੀ ਦੇ ਦਿੱਤੀ ਓ। ਜਾ ਬੁੱਲੇ ਲੁੱਟ। ਸਾਨੂੰ ਰੁਪਈਆ 200 200 ਸਾਡਾ ਵੀ ਰੱਖ ਲਿਓ, ਸਾਡਾ ਹਿੱਸਾ ਰੱਖ ਲਿਓ। ਫਿਰ ਮੈਂ ਤੇ ਜ਼ਿਆਦਾ ਨਾ 21,000 ਦੇ ਲਾਗੇ ਜਾ ਕੇ ਗੱਲ ਸ਼ੁਰੂ ਕਰਿਓ ਨਾ, 11,000 ਤੇ ਸ਼ਾਇਦ ਮੁੱਕ ਜੇ। ਅਸੀਂ ਆਏ ਹਾਂ ਇੱਥੇ ਸਵਿਸ, ਇੱਥੇ ਇਹਦੇ ਸਾਹਮਣੇ ਆ, ਇੱਧਰ ਸਾਈਡ ਖਜ਼ਾਨਾ। ਚਲੋ, ਚਲੋ, ਲਾ ਦੋ, ਲਾ ਦੋ, ਲਾ ਦੋ, ਲਾ ਦੋ, ਲਾ ਦੋ, ਪਿੱਛੇ ਹੋ ਜਾਓ। ਚੱਲ ਜੀ, ਪਿੱਛੇ, ਪਿੱਛੇ, ਪਿੱਛੇ। ਚੱਲ, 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 ਠੀਕ ਹੈ। ਉਧਰ ਹੋ ਭਾਜੀ, ਭਾਜੀ, ਭਾਜੀ। ਇਹ ਸ਼ੇਰਾ। ਟੰਗੇ ਗਏ, ਟੰਗੇ ਗਏ। ਹੁਣ ਚੱਲੇ ਆਂ ਘਰ ਨੂੰ, ਵਿਆਹ ਤੇ ਨਿਬੜ ਗਿਆ ਭਰਾ ਦਾ। ਤੇ ਚਲੋ ਚੱਲੀਏ। ਆਈ ਨਹੀਂ ਕਿਤੇ ਮੇਰੇ ਪੁੱਤ, ਮੇਰੇ ਪੁੱਤ।
ਨਹੀਂ, ਥੱਲੇ ਨਹੀਂ, ਤਬ ਜਰਾਬਾਂ ਲੈ ਕੇ ਆ ਪਹਿਲਾਂ। ਜਰਾਬਾਂ ਪਾ ਕੇ ਫੇਰ।
ਮੰਮੀ ਕਹਿੰਦੀ ਮੈਂ ਠੀਕ ਨਹੀਂ ਆ, ਹੁਣੇ ਹਲੇ ਕੰਮ ਖਰਾਬ ਹੋ ਗਿਆ, ਵੋਮਟਿੰਗ ਆ ਰਹੀ ਹੈ, ਠੰਡ ਲੱਗ ਗਈ। ਇੱਧਰ ਡੈਡੀ ਰਹੇ ਆ, ਮੈਚ ਵੇਖਣ ਡਏ ਆ। ਹਾਂ। ਇੱਥੇ ਲੱਗਾ ਸੌਣ ਅੱਜ? ਕਿਉਂ? ਉਦਾਂ ਹੀ ਇੱਥੇ ਲੱਗਾ ਸੌਣ? ਮੇਰੇ ਨਾਲ ਨਹੀਂ ਸੌਣਾ? ਮੈਂ ਇੱਥੇ ਸੌ ਜਾ। ਚੱਲ ਮੈਂ ਕੱਪੜੇ ਬਦਲ ਕੇ ਆਉਂਦਾ ਆ। ਸੰਦੀਪ ਵੀ ਆ ਗਈ ਆ, ਹਰਗੁਣ ਨੂੰ ਨਾਲ ਹੀ ਲਿਆਂਦਾ ਆ। ਖਿਜੀ ਪਈ, ਖਿਜੀ ਵੇਖਿਓ ਸਹੀ। ਖਿਜਾਵਾਂ? ਲੌਕ ਕਰਦਾ ਗੱਡੀ।
ਓਹੋ। ਤੇ ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ ਛੇਤੀ।
ਉੱਪਰ ਵਾ।
ਕੀ?
ਉਹ ਪੱਟ ਜੇਹੜੀ ਆ ਨਾ, ਉਹ ਉੱਪਰ ਵਾ।
ਮੈਨੂੰ ਨਾਂ ਤਾਂ ਦੱਸ, ਕੀ ਨਾਂ ਹੈ ਉਹਦਾ?
ਉਹ ਟ੍ਰੇਨ ਵਾ।
ਨਹੀਂ, ਅੱਗੇ ਕੀ ਕਹਿਣੀ?
ਆਹ ਜਿਹੜਾ ਉੱਪਰ ਵਾ, ਇਹਨੂੰ ਕੀ ਕਹਿੰਦੇ ਆ?
ਕੱਚ।
ਨਹੀਂ, ਨਹੀਂ, ਅੱਗੇ ਕੀ ਬੋਲਣ ਡਈ ਸੀ? ਫਾਟਕ ਕੀ?
ਫਾਟਕ।
ਕੀ?
ਫਾਟਕ ਕਹਿੰਦੀ।
ਫਾਟਕ।
ਇਹ ਫਾਟਕ, ਅੱਛਾ, ਜਿਹੜਾ ਅੱਗੇ ਇਹਨੂੰ ਕਹਿੰਦੀ ਪਾਟਕ ਖੁੱਲ੍ਹਾ ਆ।
ਫਾਟਕ ਖੁੱਲ੍ਹਾ ਜੇ।
ਅੱਛਾ, ਠੀਕ ਹੈ। ਕਿੱਥੇ ਜਾ ਰਹੇ ਜੀ? ਜੀ, ਆਪਾਂ ਕਿੱਥੇ ਜਾ ਰਹੇ?
ਧਾਰੀਵਾਲ।
ਹੈਂ? ਕਿੱਥੇ?
ਧਾਰੀਵਾਲ।
ਮੂੰਹ 'ਚ ਹੀ ਬੋਲਦਾ, ਕਿੱਥੇ?
ਧਾਰੀਵਾਲ।
ਧਾਰੀਵਾਲ ਜਾ ਰਹੇ ਹਾਂ। ਹਰਗੁਣ, ਆਪਾਂ ਕਿੱਥੇ ਜਾ ਰਹੇ, ਦੱਸੋ ਸਾਰੇ ਜਣੇ ਪੁੱਤ। ਓਕੇ।
ਕਹਿੰਦੀ ਤਾੜਾ ਕਰ।
ਨਹੀਂ, ਧਾਰੀਵਾਲ ਹੀ ਉਹਨੇ ਕਿਹਾ। ਇੱਕ ਤੇ ਨਾਲ ਆ ਵੇਖੋ, ਇਹ ਵੈਰਾਈਟੀ ਹੈ, ਇਹਨੂੰ ਅਸਾਂ ਛੱਡਣ ਜਾਣ ਡੇ ਆ। ਆਹੋ। ਇਹਦੇ ਅੱਖਾਂ ਤੇ ਫਿਰ ਪੱਟੀ ਨਹੀਂ ਬੰਨ੍ਹੀ, ਫੇਰ ਇਹਨੇ ਆ ਜਾਣਾ ਇੱਧਰ ਨੂੰ।
ਤੇ ਕਹਿੰਦੇ ਆ ਕਿ ਉੱਥੇ ਛੱਡ ਕੇ ਤੇ ਬਸ ਗੱਡੀ ਭਜਾ ਲਿਆਉਣੀ ਆ।
ਉਹ ਕਿ ਧਵਿੰਦਰ ਬੜਾ ਅੱਕਿਆ।
ਉੱਥੇ ਉਹ ਗੁੰਮਸ਼ੁਦਾ ਲਿਖਾ ਦੇਣਾ ਵਾ।
ਨਹੀਂ, ਨਹੀਂ, ਧਵਿੰਦਰ ਬੜਾ ਅੱਕਿਆ ਵਾ।
ਆਹੋ, ਕਹਿੰਦਾ ਕਿ ਇਹਨੂੰ ਘਰੋਂ ਕੱਢ ਦੇਣਾ। ਮੈਂ ਕਿਹਾ ਚੱਲ ਲਿਆ ਬਾਪੂ ਤੇਰੀ ਸੁਖਨਾ ਸੁਖਨਾ ਪੂਰੀ ਕਰ ਦਈਏ।
ਘਰ ਬਾਹਰ ਕੱਢਣਾ, ਇਹਨੂੰ ਰਹਿਣ ਦੇਣਾ ਇੱਥੇ। ਡਏ ਕਿਰਾਏ ਤੇ ਲੱਭਣ, ਪਰ ਕੋਈ ਗੱਲ ਨਹੀਂ ਬਣਦੀ। ਜੇ ਕੋਈ ਧਾਰੀਵਾਲ ਵਾਲਾ ਕੋਈ ਹੈਗਾ ਮੇਰਾ ਵੀਰ ਤੇ ਦੱਸੋ ਯਾਰ। ਕੋਈ ਘੱਟੋ ਘੱਟ ਨਹੀਂ 15 ਬਾਈ 30 ਦਾ ਹਾਲ ਹੋਵੇ, ਕੋਈ ਇਦਾਂ ਦਾ ਕੋਈ ਸਿਸਟਮ ਹੋਵੇ ਤੇ ਬਣ ਜੂਗਾ ਕੰਮ। ਕੰਟੈਕਟ ਜ਼ਰੂਰ ਕਰਿਓ ਵੀ ਤੇ ਮੈਸੇਜ ਕਰਿਓ, ਮੈਂ ਆਪੇ ਤੁਹਾਨੂੰ ਨੰਬਰ ਸੈਂਡ ਕਰ ਦੂੰ ਆਪਣਾ। ਦੁਕਾਨ ਤੇ ਸਾਨੂੰ ਕੋਈ ਕਰੰਟ ਤੇ ਲੱਭੀ ਨਹੀਂ, ਪਤੰਗਾਂ ਲੱਭ ਗਈਆਂ, ਇਹ ਲੈ ਲਈਆਂ ਚੱਲ ਦੋ ਹੁਣ।
ਲੱਭ ਗਈਆਂ।
ਸਹੀ ਗੱਲ ਆ ਵੀ ਸਾਰਾ ਧਾਰੀਵਾਲ ਫੋਲ ਮਾਰਿਆ, ਪਰ ਨਹੀਂ, ਦੁਕਾਨ ਕੋਈ ਨਹੀਂ ਲੱਭੀ ਵੀ ਕਿਰਾਏ ਤੇ। ਬੜਾ ਔਖਾ ਸਿਸਟਮ।
ਕੋਈ ਦੱਸੋ ਧਾਰੀਵਾਲ ਵਾਲਾ ਬੰਦਾ ਹੈਗਾ ਜੇ।
ਜੇ ਕੋਈ ਧਾਰੀਵਾਲ ਕੋਈ ਬੰਦਾ ਹੈਗਾ ਤਾਂ ਦੱਸਿਓ ਯਾਰ, ਕਿਰਾਏ ਤੇ ਦੁਕਾਨ ਚਾਹੀਦੀ ਇਹਨੂੰ। ਘੱਟੋ ਘੱਟ ਨਹੀਂ ਹਾਲ ਵੱਡਾ ਹੋਵੇ, 15 ਬਾਈ 30 ਦੇ ਲਾਗੇ ਚਾਗੇ। ਆਹ ਸੂਆ ਵਾ ਇੱਧਰਲੀ ਸਾਈਡ ਨਾਲ ਨਾਲ। ਆਹ ਦੁਕਾਨ ਆਹ ਮਿਲਦੀ ਹੈ। 16 ਮੱਥਾ ਇਹਦਾ ਚੌੜਾ, ਸ਼ਟਰ ਓਦਾਂ ਛੋਟਾ ਲੱਗਾ ਵਾ। 16 ਮੱਥਾ ਇਹਦਾ ਚੌੜਾ ਤੇ ਪਿਛਾਂਹ ਨੂੰ 35 ਫੁੱਟ ਆ। ਤੇ ਦੁਕਾਨ ਤੇ ਆਪਾਂ ਨੂੰ ਮਿਲੀ ਨਹੀਂ ਆ। ਤੇ ਹੁਣ ਆਪਾਂ ਸੋਚਿਆ ਵੀ ਚਲੋ ਰੋਹ ਤੇ ਘੁੱਟ ਪੀ ਲਈਏ, ਇਹਦੀ ਕਾਹਲੀ ਪੈਣ ਡਈ ਹੈ, ਦਿਲ ਨੂੰ ਕੁ ਹੋਣ ਡਿਆ ਆ। ਆਹ ਸਿਸਟਮ ਕਿੱਡਾ ਤਕੜਾ ਆ। ਆਹ ਦੁਕਾਨ ਵੇਖੀ ਏ ਖੁਦਾਂ, ਆਹ ਨਾਲ ਮਾਊਂਟੇਨ ਪੌੜੀਆਂ ਹੀ ਚੜ੍ਹਦੀਆਂ, ਪਰ ਸਿਸਟਮ ਆਹ ਬਹੁਤ ਤਕੜਾ ਹੈ। 50 ਵਾ, 50 ਪਿਛਾਂਹ ਨੂੰ ਇਦਾਂ ਲੰਮੀ 50 ਆ ਤੇ 15-16 ਫੁੱਟ ਮੱਥਾ ਆ। ਕਾ ਟਾਈਮ ਹੈ ਨਹੀਂ, ਖੋਲ ਦੋ।
ਖੋਲ ਦੋ।
ਉਹ ਨਕਾਰੀ ਮਾਰਤੀ ਸੋਹਣੇ ਨੇ। ਇਹ ਕੀ ਕਹਿੰਦਾ ਆ? ਲੱਲਾ ਦਾਦੇ ਨੇ ਖੋਲ੍ਹਿਆ ਹੀ ਨਹੀਂ ਬੂਹਾ।
ਖੋਲਦਾ ਹਜੇ।
ਕਿਉਂ?
ਹਜੇ ਖੋਲਦਾ ਵਾ।
ਫੇਰ ਖੜਕਾਓ ਨਾ। ਕਹ ਦਾਦਾ ਮੈਂ ਆਈ ਆਂ।
ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ ਜੀ ਐਮਐਲਏ ਸਾਹਿਬ?
ਤੁਸੀਂ ਸੁਣਾਓ?
ਵਧੀਆ ਜੀ ਵਧੀਆ।
ਵਧੀਆ ਵਧੀਆ, ਹੋਰ?
ਆ ਮਾਮਾ ਸਾਡੇ ਸਾਹਮਣੇ ਕੜਾਈਆਂ ਲਈ ਜਾਣ ਡਿਆ। ਇਹਦੇ ਨਾ ਪਹਿਲਾਂ ਮਾਲਿਸ਼ ਕਰੀਏ ਸਰੀਰ ਨੂੰ, ਹੈ।
ਇਹਦੇ ਕਰਨੀ ਪੈਣੀ ਪਹਿਲਾਂ ਤੇ।
ਆਪਣੇ ਰਹਿਣ ਦਿੰਦੇ ਇਹ ਨਹੀਂ, ਇਹਦੇ ਜੋਗੀ ਅਲਸੀ ਬਣਾਈ ਹੈ 5000 ਦੀ।
ਆਹੋ ਆਹੋ, ਉਦਾਂ ਮਰ ਗਏ ਕਿ ਠੰਡ ਚ।
ਇਹਦਾ ਬਚਣਾ ਜ਼ਰੂਰੀ ਆ। ਨਹੀਂ, ਇਹਦਾ ਬਚਣਾ ਜ਼ਰੂਰੀ, ਘਰ ਬਚਾਉਂਦਾ ਏ।
ਘਰ ਬਚਾਉਂਦਾ ਵਾ ਇਹ, ਗਾੜੀ ਹੈ ਗਾੜੀ।